ਰੁਪਿੰਦਰ ਕੌਰ ਕੈਨੇਡਾ ਦੇ ਵਿੱਚ ਗਈ ਸੀ ਤੇ ਉਹਨੇ ਕ੍ਰਿਮੀਨੋਲੋਜੀ ਦੇ ਵਿੱਚ ਕੋਈ ਸਟੱਡੀ ਕੀਤੀ ਹੋਈ ਸੀਗੀ।
ਅਗਲਾ ਪਲਾਨ ਕੀ ਸੀ ਇਹਨਾਂ ਦਾ? ਕਿਉਂਕਿ ਅਹ, ਦੱਸਿਆ ਜਾ ਰਿਹਾ ਕਿ ਜਦੋਂ ਹੱਤਿਆ ਹੁੰਦੀ ਹੈ, ਉਸ ਤੋਂ ਬਾਅਦ ਇੱਕ ਲੁੱਟ ਦੀ ਵਾਰਦਾਤ ਬਣਾ ਕੇ ਇਸ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਫਰਦਰ ਇਹਨਾਂ ਦਾ ਪਲਾਨ ਅਗਲਾ ਕੀ ਸੀ? ਜੇ ਜਦੋਂ ਜੇ ਗੁਰਵਿੰਦਰ ਦੀ ਹੱਤਿਆ ਤੋਂ ਬਾਅਦ ਕੀ ਕਰਨਾ ਚਾਹੁੰਦੇ ਸੀ?
ਮੈਂ ਉਹੀ ਦੱਸ ਰਹੀ ਹਾਂ ਤੁਹਾਨੂੰ, ਕਿਉਂਕਿ ਇਹ ਇੱਕ ਔਨਗੋਇੰਗ ਇਨਵੈਸਟੀਗੇਸ਼ਨ ਹੈਗੀ ਹੈ। ਇਹਦੇ ਵਿੱਚ ਹੁਣ ਤੱਕ ਕਾਫੀ ਚੀਜ਼ਾਂ ਦੀ ਰਿਕਵਰੀ ਅਸੀਂ ਹੁਣ ਤੱਕ ਕਰ ਚੁੱਕੇ ਹਾਂ, ਜਿਵੇਂ ਕਿ ਇੱਕ ਵਾਰਦਾਤ ਦੇ ਵਿੱਚ ਵਰਤੀ ਗਈ ਜਿਹੜੀ ਕਾਰ ਹੈਗੀ ਹੈ, ਕੁਝ ਇੱਕ ਕੱਪੜੇ ਤੇ ਕੁਝ ਇੱਕ ਸੋਨੇ ਦਾ ਸਮਾਨ ਹੁਣ ਤੱਕ ਅਸੀਂ ਰਿਕਵਰ ਕਰ ਚੁੱਕੇ ਹਾਂ। ਲੇਕਿਨ ਕਾਫੀ ਕੁਝ ਸਮਾਨ ਰਿਕਵਰ ਹੋਣਾ ਬਾਕੀ ਹੈ। ਕੁਝ ਮੋਬਾਈਲ ਵੀ ਰਿਕਵਰ ਹੋਏ ਨੇ ਤੇ ਕੁਝ ਹੋਰ ਚੀਜ਼ਾਂ ਦੀ ਰਿਕਵਰੀ ਹੋਣ ਦੀ ਸੰਭਾਵਨਾ ਹੈ। ਸੋ ਇਸ ਕਰਕੇ ਉਹਦੇ ਬਾਰੇ ਮੈਂ ਹੁਣ ਇਸ ਵੇਲੇ ਆਪ ਜੀ ਨੂੰ ਕਮੈਂਟ ਨਹੀਂ ਕਰ ਸਕਦੀ।
ਮੈਡਮ, ਇੱਕ ਗੱਲ ਹੋਰ ਸਾਹਮਣੇ ਆਈ ਹੈ ਕਿ ਬਾਰ-ਬਾਰ ਇਹ ਜ਼ਿਕਰ ਕੀਤਾ ਜਾਂਦਾ ਕਿ ਇਹ ਡਿਪੋਰਟ ਹੋ ਕੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਫਰੈਂਡ ਬਣੇ, ਔਰ ਕਈ ਜਗ੍ਹਾ ਤੇ ਇਹ ਵੀ ਕਿਹਾ ਜਾ ਰਿਹਾ ਕਿ ਕੈਨੇਡਾ ਵਿੱਚ ਰਹਿੰਦੇ ਹੋਏ ਹੀ ਇਹਨਾਂ ਦੀ ਆਪਸੀ ਦੋਸਤੀ ਜਿਹੜੀ ਹੋ ਗਈ ਸੀ।
ਜੀ।
ਉਸ ਵਿੱਚ ਕੀ ਸੱਚਾਈ ਹੈ?
ਉਹੀ ਅਹ, ਦੇਖੋ, ਇਹ ਸਾਰੀ ਚੀਜ਼ਾਂ ਜਿਹੜੀ ਹੈਗੀ ਹੈ, ਇਹ ਹੁਣ ਜਦ ਫਾਈਲ ਤੇ ਐਵੀਡੈਂਸ ਆਊਗਾ, ਆਪਾਂ ਪ੍ਰੂਵ ਕਰਾਂਗੇ ਕਿ ਕਿਸ ਤਰੀਕੇ ਨਾਲ ਬਣਿਆ, ਕੀ ਬਣਿਆ। ਪਰੰਤੂ ਹੁਣ ਤੱਕ ਸਾਡੇ ਕੋਲ ਪੁਖਤਾ ਟੈਕਨੀਕਲ ਸਬੂਤ ਹੈਗਾ, ਜਿਸ ਆਧਾਰ ਤੇ ਇਹ ਪ੍ਰੂਵ ਹੁੰਦਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਆਪਸੀ ਰਿਸ਼ਤਾ ਸੀਗਾ। ਇਸ ਤੋਂ ਇਲਾਵਾ ਸਾਡੇ ਕੋਲ ਪੁਖਤਾ ਗਵਾਹ ਵੀ ਹੈਗੇ, ਜਿਹੜੇ ਇਹ ਕਹਿ ਰਹੇ ਨੇ ਕਿ ਇਹਨਾਂ ਦੋਨਾਂ ਦੇ ਵਿੱਚ ਆਪਸੀ ਰਿਸ਼ਤਾ ਹੈਗਾ। ਸੋ ਸਾਡੇ ਕੋਲ ਹਿਊਮਨ ਇੰਟੈਲੀਜੈਂਸ ਵੀ ਹੈਗੀ ਹੈ, ਐਜ਼ ਵੈਲ ਐਜ਼ ਸਾਡੇ ਕੋਲ ਟੈਕਨੀਕਲ ਇੰਟੈਲੀਜੈਂਸ ਵੀ ਪੁਖਤਾ ਤੌਰ ਤੇ ਮੌਜੂਦ ਹੈ, ਜਿਸ ਦੇ ਆਧਾਰ ਤੇ ਸਾਬਿਤ ਹੁੰਦਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਰਿਸ਼ਤਾ ਸੀਗਾ।
ਕੀ ਇਸ ਵਿੱਚ ਕਿਸੇ ਹੋਰ ਦੇ ਵੀ ਲਿੰਕ ਐਸਟੈਬਲਿਸ਼ ਹੋਏ?
ਇਹ ਹੁਣ ਅਹ, ਇੱਕ ਇਨਵੈਸਟੀਗੇਸ਼ਨ ਚੱਲਦੀ ਹੈਗੀ ਹੈ। ਇਹ ਇੱਕ ਹੀਨਸ ਕ੍ਰਾਈਮ ਹੈਗਾ ਤੇ ਇਹਦੀ ਇਨਵੈਸਟੀਗੇਸ਼ਨ ਵਾਸਤੇ ਅਹ, ਲੰਬਾ ਸਮਾਂ ਲੱਗਦਾ ਹੈਗਾ। ਦੋ ਤਿੰਨ ਮਹੀਨੇ ਦਾ ਸਮਾਂ ਲੈ ਕੇ ਅਸੀਂ ਪ੍ਰੋਪਰ ਐਵੀਡੈਂਸ ਇਹਦੇ ਵਿੱਚ ਬੰਨਾਂਗੇ ਤੇ ਵੱਧ ਤੋਂ ਵੱਧ ਇਹਦੇ ਵਿੱਚ ਐਵੀਡੈਂਸ ਅਸੀਂ ਫਾਈਲ ਤੇ ਇਕੱਠੀ ਕਰਾਂਗੇ। ਹੋਰ ਵੀ ਕੋਈ ਟੈਕਨੀਕਲ ਐਵੀਡੈਂਸ ਆਂਦੀ ਹੈ, ਉਹ ਵੀ ਅਸੀਂ ਲਵਾਂਗੇ। ਹੋਰ ਕੋਈ ਰਿਲੇਵੈਂਟ ਗਵਾਹ ਜਿਹੜੇ ਹੈਗੇ, ਉਹਨਾਂ ਨੂੰ ਵੀ ਸ਼ਾਮਿਲ ਪੜਤਾਲ ਕੀਤਾ ਜਾਊਗਾ ਤੇ ਇੱਕ ਵਧੀਆ ਤਰੀਕੇ ਨਾਲ ਬੈਸਟ ਪੋਸੀਬਲ ਕੇਸ ਬਣਾ ਕੇ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ।